ਕੱਲਾ ਟਾਈਲਾਂ ਨੂੰ ਡੇਗ ਡੇਗ ਦਿਖਾਈ ਜਾਂਦੇ ਨੇ, ਕੱਲਾ ਵੀਡੀਓ ਵਾਇਰਲ ਕਰਨ ਦੇ ਸਟੰਟ ਨੇ।
ਠੀਕ ਹੈ ਜੀ।
ਇਹਦੀ ਇਹਨੂੰ ਆਪਾਂ ਕੁਆਲਿਟੀ ਦੇ ਵਿੱਚ ਗਿਣ ਹੀ ਨਹੀਂ ਸਕਦੇ। ਇਹ ਕਜਾਰੀਆ ਕੰਪਨੀ ਟਾਇਲ ਹੈ, ਇਹ ਤੁਸੀਂ ਦੇਸੀ ਕੰਪਨੀ ਦੀ ਵੀ ਲਓਗੇ, ਉਹ 'ਚ ਵੀ ਇੰਨੀ ਫਲੈਕਸੀਬਿਲਿਟੀ ਮਿਲੂਗੀ।
ਠੀਕ ਹੈ। ਫਿਰ
ਇਹਦੇ ਨਾਲ ਆਪਾਂ ਕੁਆਲਿਟੀ ਨੂੰ ਨਹੀਂ ਜੱਜ ਕਰ ਸਕਦੇ।
ਦੋਸਤੋ, ਆਹ ਚੀਜ਼ਾਂ ਨੂੰ ਦੇਖ ਕੇ ਟਾਇਲ ਕਦੇ ਵੀ ਨਾ ਖਰੀਦੋ, ਕਿਉਂਕਿ ਟਾਇਲ ਖਰੀਦਣ ਵੇਲੇ ਇੱਕ ਚੰਗੇ ਬ੍ਰਾਂਡ ਦੀ ਸਿਲੈਕਸ਼ਨ ਤੇ ਟਾਇਲ ਦੇ ਡਿਜ਼ਾਈਨ ਦੀ, ਜਿਹੜਾ ਕਿ ਲੰਮਾ ਸਮਾਂ ਚੱਲੇ, ਉਹ ਦੇਖਣਾ ਚਾਹੀਦਾ ਆਪਾਂ ਨੂੰ। ਜਿਵੇਂ ਆਪਾਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਦੇਖਦੇ ਹਾਂ, ਥੱਲੇ ਫੱਟੀਆਂ ਲਾ ਕੇ ਕੋਈ ਇਹਦੇ ਉੱਪਰ ਚੜ੍ਹਦਾ ਵੀ ਟੁੱਟਦੀ ਨਹੀਂ, ਕਿਉਂਕਿ ਟਾਇਲ ਲੱਗਣ ਤੋਂ ਬਾਅਦ, ਜਿਵੇਂ ਕਿ ਆਹ ਟਾਇਲ ਲੱਗੀ ਹੋਈ ਆ, ਇਹਨੇ ਹਰੇਕ ਹਰੇਕ ਟਾਇਲ ਨੇ ਆਪਣੀ ਮਜ਼ਬੂਤੀ ਦਿਖਾਉਣੀ ਆ। ਬਾਈ, ਜੇ ਗੱਲ ਕਰੀਏ ਅੱਜ ਦੇ ਸਮੇਂ ਵਿੱਚ ਮਾਰਕੀਟ ਵਿੱਚ ਸਭ ਕੁਝ ਇਹੀ ਚੱਲ ਰਿਹਾ, ਵੀਡੀਓ ਚਲਾ ਰਹੇ ਹੁੰਦੇ ਵੀ ਐਂ ਡਿੱਗ ਜਾਂਦੇ, ਟਾਇਲ ਫੁੱਟਦੀ ਨਹੀਂ, ਕੋਈ ਇਹਦੇ ਉੱਪਰ ਚੜ੍ਹਦਾ ਟੁੱਟਦੀ ਨਹੀਂ। ਇਹਦਾ ਕਿੰਨਾ ਕੁ ਤੁਸੀਂ ਮੰਨਦੇ ਹੋ ਵੀ?
ਇਹ ਤਾਂ ਬਾਈ ਜੀ ਕੱਲਾ ਟਾਈਲਾਂ ਨੂੰ ਡੇਗ ਡੇਗ ਦਿਖਾਈ ਜਾਂਦੇ ਨੇ, ਕੱਲਾ ਵੀਡੀਓ ਵਾਇਰਲ ਕਰਨ ਦੇ ਸਟੰਟ ਨੇ।
ਠੀਕ ਹੈ ਜੀ।
ਇਹਦੀ ਇਹਨੂੰ ਆਪਾਂ ਕੁਆਲਿਟੀ ਦੇ ਵਿੱਚ ਗਿਣ ਹੀ ਨਹੀਂ ਸਕਦੇ, ਕਿਉਂਕਿ ਟਾਈਲਾਂ ਡੇਗ ਡੇਗ ਦਿਖਾਈ ਜਾਂਦੇ ਨੇ।
ਠੀਕ ਹੈ ਜੀ।
ਜਿਹੜਾ ਕੋਈ ਕਹਿੰਦਾ ਵੀ ਟਾਈਲ ਟੁੱਟਦੀ ਨਹੀਂ, ਮੇਰੇ ਕੋਲ ਲੈ ਕੇ ਆਓ, ਮੈਂ ਤੋੜ ਕੇ ਦਿਖਾਉਂਦਾ।
ਠੀਕ ਹੈ ਜੀ।
ਜਿੰਨੇ ਮਰਜ਼ੀ ਰੁਪਈਏ ਫੁੱਟ ਵਾਲੀ ਲਿਆਓ, ਮਹਿੰਗੀ ਤੋਂ ਮਹਿੰਗੀ ਲਿਆਓ, ਤੁਹਾਨੂੰ ਮੈਂ ਤੋੜ ਕੇ ਦਿਖਾਊਂਗਾ।
ਠੀਕ ਹੈ ਜੀ। ਆ ਜਿਵੇਂ ਬਾਈ ਇਹਦੇ ਉੱਪਰ ਵੀ ਚੜ੍ਹ ਜਾਂਦੇ ਆ ਬਹੁਤ ਸਾਰੇ
ਆ ਲਓ ਜੀ, ਆ ਲਓ, ਆ ਲਓ।
ਜੀ।
ਹੁਣ ਇਹਦੇ ਨਾਲ ਕੀ ਹੈ, ਟਾਈਲ ਦੀ ਫਲੈਕਸੀਬਲ ਹੈ, ਜਿਵੇਂ ਜਿਵੇਂ ਟਾਈਲ ਵੱਡੀ ਹੋਊਗੀ ਉਵੇਂ ਉਵੇਂ ਫਲੈਕਸੀਬਲ ਵਧੂਗੀ।
ਜੀ, ਠੀਕ ਹੈ ਜੀ।
ਇਹ ਕਜਾਰੀਆ ਕੰਪਨੀ ਟਾਈਲ ਹੈ, ਇਹ ਤੁਸੀਂ ਦੇਸੀ ਕੰਪਨੀ ਦੀ ਵੀ ਲਓਗੇ, ਉਹ 'ਚ ਵੀ ਇੰਨੀ ਫਲੈਕਸੀਬਿਲਿਟੀ ਮਿਲੂਗੀ।
ਠੀਕ ਹੈ। ਫਿਰ
ਇਹਦੇ ਨਾਲ ਆਪਾਂ ਕੁਆਲਿਟੀ ਨੂੰ ਨਹੀਂ ਜੱਜ ਕਰ ਸਕਦੇ।
ਫਿਰ ਬਾਈ ਫਰਕ ਕੀ ਹੁੰਦਾ ਕੁਆਲਿਟੀ 'ਚ? ਹੁਣ ਜੇ ਗੱਲ ਕਰੀਏ, ਇੱਧਰ ਟਾਈਲਾਂ ਲੱਗੀਆਂ ਨੇ, ਇਹ ਤਾਂ ਆ ਗਈ ਸਟੰਟ ਬਾਜੀ
ਜਿਹੜੀ ਬਾਈ ਜੀ ਤੁਹਾਡੇ ਜਿਹੜੀ ਗਲੋ ਦੇਣਾ ਹੈ, ਟਾਈਲ ਦੇ ਨਿਚਲੇ ਹਿੱਸੇ ਨੇ ਨਹੀਂ ਦੇਣਾ, ਟਾਈਲ ਦੇ ਉੱਪਰਲੇ ਹਿੱਸੇ ਨੇ ਦੇਣਾ।
ਜੀ।
ਜੇ ਹੁਣ ਇਹੀ ਤੁਸੀਂ ਦੇਸੀ ਟਾਈਲ 'ਚ ਵਾਗੇ, ਜਿਹੜੀ ਇਹਦਾ ਉੱਪਰਲਾ ਹਿੱਸਾ ਉਹ ਖਰਾਬ ਹੋ ਜਾਣੀ ਆ।
ਮਤਲਬ ਜਦੋਂ ਡੇਲੀ ਤੁਰੇ।
ਬ੍ਰਾਂਡ ਕਿਉਂ ਮਸ਼ਹੂਰ ਹੈ? ਬ੍ਰਾਂਡ ਆਪਾਂ ਹੁਣ ਮੋਬਾਈਲ ਲੈਂਦੇ ਆ, ਮੋਬਾਈਲ ਵੀ ਆਪਾਂ ਐਪਲ ਦਾ ਲੈਂਦੇ ਆ ਵੀ ਆਪਣੀ ਕੱਲ੍ਹ ਨੂੰ ਪ੍ਰਾਈਵੇਸੀ ਬਣੀ ਰਵੇ। ਉਵੇਂ ਟਾਈਲਾਂ ਜਿਹੜੀ ਇਹਦੇ ਟਾਈਲਾਂ ਦੇ ਉੱਪਰ ਗਲੋਸ ਹੈ, ਤੁਹਾਡੇ ਘਰ ਦੀ ਚਮਕ ਤੇ ਦਮਕ ਗਲੋਸ ਨੇ ਬਣਾ ਕੇ ਰੱਖਣੀ ਹੈ, ਨਾ ਕਿ ਨਿਚਲੇ ਹਿੱਸੇ ਨੇ।
ਠੀਕ ਹੈ ਜੀ।
ਨਿਚਲਾ ਹਿੱਸਾ ਫਲੈਕਸੀਬਿਲਟੀ ਆਪਾਂ ਕਰਨੀ ਕੀ ਹੈ, ਜਦੋਂ ਆਪਣੇ ਕੱਚਾ ਕਰਕੇ ਕੈਮੀਕਲ ਨਾਲ ਟਾਈਲ ਸੈੱਟ ਹੋ ਗਈ, ਉਸ ਤੋਂ ਬਾਅਦ ਟਾਈਲ ਤੇ ਦਮਕ ਪੈਣੀ ਨਹੀਂ,
ਜੀ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈਗੀ। ਜੇ ਪਊਗੀ ਵੀ ਤਾਂ ਵੀ ਥੱਲੇ ਮਾਲ ਉਹਦੇ ਉੱਤੇ ਲੱਗ ਜਾਣੀ ਆ ਜੀ।
ਲੱਗ ਜਾਣਾ। ਸਭ ਤੋਂ ਵੱਡੀ ਗੱਲ ਕੀ ਹੈ, ਜਿਹੜੀ ਚੀਜ਼ ਨੇ ਆਪਣੇ ਘਰੇ ਜਚਣਾ ਹੈ, ਕੀ ਉਹਦੀ ਚਮਕ ਬਰਕਰਾਰ ਰਹੂਗੀ ਕਿ ਨਹੀਂ?
ਜੀ ਜੀ। ਬਾਈ ਹੋਰ ਜੇ ਆਪਾਂ ਟਾਇਲ ਜਦੋਂ ਖਰੀਦਣੇ, ਹੋਰ ਕਿਹੜੀਆਂ ਗੱਲਾਂ ਧਿਆਨ ਰੱਖੀਏ? ਇਹ ਤਾਂ ਆ ਗਈ ਕੁਆਲਿਟੀ ਦੀ ਗੱਲ
ਦੇਖੋ ਜੀ, ਜਿਵੇਂ ਹੁਣ ਆਪਾਂ ਇੱਕ ਦੇਸੀ ਤੇ ਆਪਾਂ ਬ੍ਰਾਂਡ ਦੇ ਵਿੱਚ ਕੰਪੇਅਰ ਕਰਦੇ ਹਾਂ, ਹੁਣ ਜਿਹੜੀ ਦੇਸੀ ਚੀਜ਼ ਆ, ਹੁਣ ਮੈਂ ਆ ਮੈਂ ਆਪਦੇ ਨਾਮ ਤੇ ਕੱਲ੍ਹ ਨੂੰ ਕੰਪਨੀ ਰਜਿਸਟਰ ਕਰਨਾ, ਆਸ਼ੀਸ਼ ਟਾਈਲ ਕਰ ਦਿੰਦਾ, ਉਹਦੇ ਵਿੱਚ ਟਾਈਲ ਦੇ ਵਿੱਚ ਰੇਤਾ ਕੂੜਾ ਕੀ ਪਾਉਣਾ ਮੇਰੀ ਮਰਜ਼ੀ ਹੈ, ਉਹਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ।
ਜੀ। ਜੀ ਜੀ,
ਤਾਂ ਹੀ ਉਹ ਡੇ ਬਾਈ ਡੇ ਟਾਈਲ ਸਸਤੀ ਹੁੰਦੀ ਜਾ ਰਹੀ ਹੈ।
ਠੀਕ ਹੈ ਜੀ।
ਹੁਣ ਬ੍ਰਾਂਡ ਦਾ ਰੇਟ ਕਿਉਂ ਉਸ ਲੈਵਲ ਤੇ ਸੈੱਟ ਹੈ? ਇੱਕ ਦੋ ਰੁਪਏ ਘੱਟ ਜੂ, ਇੱਕ ਦੋ ਰੁਪਏ ਵੱਧ ਜੂ। ਬਾਜ਼ਾਰ 'ਚ ਦੇਸੀ ਟਾਈਲਾਂ ਲੈ ਲਓ, ਤੁਹਾਨੂੰ ਪੱਚੀ ਰੁਪਏ ਫੁੱਟ ਮਿਲ ਜਾਣਗੀਆਂ, ਵੀਹ ਰੁਪਏ ਫੁੱਟ ਮਿਲ ਜਾਣਗੀਆਂ।
ਜੀ।
ਬ੍ਰਾਂਡ ਨੇ ਜਿਹੜੀ ਆਪਦੀ ਟੈਕਨੋਲੋਜੀ ਹੈ, ਟਾਈਲ ਦੀ ਕੰਪੋਜੀਸ਼ਨ ਹੈ, ਉਹ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਦੇ ਨਾਲ ਆਪਦੀ ਕੰਪੈਟੀਬਿਲਿਟੀ ਕਰਕੇ ਰੱਖਣੀ ਆ।
ਠੀਕ ਹੈ ਜੀ।
ਉਹ ਨੋਰਮਲ ਦੇਸੀ ਚੀਜ਼ਾਂ ਟਾਈਲ ਦੀ ਕੰਪੋਜੀਸ਼ਨ ਦੇ ਵਿੱਚ ਨਹੀਂ ਪਾ ਸਕਦੇ।
ਠੀਕ ਹੈ ਬਾਈ ਜੀ। ਬਾਈ
ਹੁਣ ਦੇਸੀ ਚੀਜ਼ਾਂ ਵਾਲੇ ਕੁਝ ਮਰਜ਼ੀ ਪਾਈ ਜਾਣ।
ਠੀਕ ਹੈ ਜੀ। ਬਾਈ, ਇਸ ਤੋਂ ਇਲਾਵਾ ਜੇ ਟਾਇਲ ਦੀ ਸਿਲੈਕਸ਼ਨ ਕਰਨ ਆਉਣਾ ਕਿਸੇ ਨੇ, ਤਾਂ ਆਪਣੇ ਕੋਲ ਇਸ ਤਰੀਕੇ ਦੇ ਕਿੰਨੇ ਕੁ ਡਿਸਪਲੇ ਬਣੇ ਹੋਏ ਨੇ?
ਇਹ ਤਾਂ ਤੁਹਾਡੇ ਮੂਹਰੇ ਹੈ ਜੀ। ਆਪਣੇ ਕੋਲੇ ਅੱਸੀ ਕਨਸੈਪਟ ਲਾਈਵ ਵਾਸ਼ਰੂਮ ਬਣੇ ਪਏ ਆ ਵੀ ਜੋ ਤੁਹਾਡੇ ਘਰੇ ਬਣਨ ਤੋਂ ਬਾਅਦ ਰਿਜ਼ਲਟ ਆਊਗਾ, ਤੁਹਾਡੇ ਮੂਹਰੇ ਆ।
ਠੀਕ ਹੈ ਜੀ। ਕੀ ਬਾਤ ਹੈ ਜੀ।
ਸਭ ਤੋਂ ਵੱਡਾ ਕਸਟਮਰ ਦੇ ਮਾਈਂਡ ਦੇ ਵਿੱਚ ਕੀ ਕੁਐਸਚਨ ਹੁੰਦਾਗਾ?
ਜੀ
ਉਹ ਇਹ ਹੁੰਦਾ ਵੀ ਸਾਡੇ ਘਰੇ ਜਾ ਕੇ ਟਾਈਲ ਜਚੂ ਕਿ ਨਾ।
ਬਿਲਕੁਲ ਜੀ। ਤਾਂ ਉਹਨਾਂ ਨੂੰ ਸਾਰੇ ਤਰ੍ਹਾਂ ਦੇ ਕਲਰ ਆਪਾਂ ਲਾ ਕੇ ਇੱਥੇ ਦਿਖਾਇਆ ਹੋਇਆ ਵੀ ਕਿਹੜੀ ਚੀਜ਼ ਕਿਵੇਂ ਲੱਗੂਗੀ।
ਹਾਂਜੀ
ਜੀ ਬਾਈ, ਇੱਕ ਚੀਜ਼ ਹੋਰ ਵੀ ਬਹੁਤ ਸਵਾਲ ਹੁੰਦਾ, ਦੋ ਬਾਏ ਚਾਰ ਹਰ ਮੈਂ ਕਹਿਣਾ ਗਲੀ ਨੁੱਕਰ 'ਚ ਮਿਲ ਜਾਂਦੀ ਹੈ ਟਾਇਲ, ਪਰ ਇੱਕ ਵੱਡੇ ਸਾਈਜ਼ ਹੁੰਦੇ ਨੇ ਛੇ ਬਾਏ ਚਾਰ, ਅੱਠ ਬਾਏ ਚਾਰ, ਇਹਦਾ ਵੀ ਆਪਾਂ ਖਜ਼ਾਨਾ ਲਈ ਬੈਠੇ
ਹਾਂਜੀ ਬਾਈ ਜੀ, ਖਜ਼ਾਨਾ ਕਿਹਾ ਬੜਾ ਕਿਹਾ।
ਜੀ।
ਤੁਸੀਂ ਜਿੱਥੇ ਮਰਜ਼ੀ ਵਗ ਜਾਓ, ਤੁਹਾਨੂੰ ਛੇ ਬਾਈ ਚਾਰ ਦੇ ਵਿੱਚ ਸਿੰਗਲ ਪੀਸ ਵੀ ਮਿਲੂ। ਸਾਡੇ ਕੋਲ ਉਹਦੇ ਵਿੱਚ ਵੀ ਤੁਹਾਨੂੰ ਪੂਰੀ ਲੌਬੀ ਦਾ ਕਨਸੈਪਟ ਲਾਈਵ ਲੱਗਿਆ ਹੋਇਆ ਆ, ਤੁਹਾਡੇ ਮੂਹਰੇ ਆ।
ਠੀਕ ਹੈ ਜੀ। ਠੀਕ, ਕਿਆ ਬਾਤ ਹੈ,
ਆ ਤੁਹਾਡੀ ਇੱਕ ਤਰ੍ਹਾਂ ਦੀ ਲੌਬੀ ਹੋਊਗੀ ਜੋ ਤੁਹਾਡੇ ਬਣਨ ਤੋਂ ਬਾਅਦ ਰਿਜ਼ਲਟ ਆਉਣਾ।
ਕਿਆ ਬਾਤ ਹੈ ਜੀ। ਬਾਈ, ਸਭ ਤੋਂ ਵੱਡਾ ਸਾਈਜ਼ ਜਿਹੜਾ ਮਤਲਬ ਨਾਰਮਲ ਇੱਥੇ ਆਉਂਦਾ ਪ੍ਰੀਮੀਅਮ ਦੇ ਵਿੱਚ ਅੱਠ ਬਾਏ ਚਾਰ ਆ ਜਾਂਦਾ ਜੀ।
ਆਪਣੇ ਕੋਲੇ ਅੱਠ ਬਾਈ ਚਾਰ, ਛੇ ਬਾਈ ਚਾਰ, ਦਸ ਬਾਈ ਚਾਰ ਸਾਰੇ ਸਾਈਜ਼ ਪਏ ਨੇ ਆਪਣੇ ਕੋਲ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਤੁਹਾਡੀ ਇਹ ਵੀ ਭਾਲ ਖਤਮ ਹੋ ਜਾਣੀ ਆ। ਤੇ ਸਭ ਤੋਂ ਵੱਡੀ ਗੱਲ ਹੈ ਵੀ ਕਈ ਵਾਰ ਆਪਾਂ ਭਾਵੁਕ ਹੋ ਜਾਂਦੇ ਆ ਕੋਈ ਵੀਡੀਓ ਦੇਖ ਕੇ ਵੀ ਐਂ ਟਾਇਲ ਸਿੱਟਣ ਤੇ ਜਾਂ ਉੱਪਰ ਚੜ੍ਹਨ ਨਾਲ ਟਾਇਲ ਟੁੱਟਦੀ ਨਹੀਂ, ਪਰ ਲੌਂਗ ਲਾਈਫ ਦੇ ਵਿੱਚ ਜਦੋਂ ਤੁਸੀਂ ਦੋ ਜਾਂ ਤਿੰਨ ਸਾਲਾਂ ਨੂੰ ਦੇਖੋਗੇ, ਤੁਹਾਡੀ ਉਹ ਸਸਤੇ ਲਈ ਟਾਇਲ ਦੇ ਉੱਪਰ ਇਸ ਤਰੀਕੇ ਨਾਲ ਜਿਵੇਂ ਕਿ ਆ ਵੁਡਨ ਦੀਆਂ ਆ ਗਈਆਂ, ਵੁਡਨ ਦੇ ਡਿਜ਼ਾਈਨ ਆ ਗਏ, ਤਾਂ ਇਸ ਤਰੀਕੇ ਦੇ ਤੁਹਾਨੂੰ ਸਕ੍ਰੈਚ ਦਿਖਾਈ ਦੇਣਗੇ, ਉੱਪਰ ਮਿੱਟੀ ਖੜੀ ਹੋਣੀ ਆ, ਤੇ ਬਾਅਦ 'ਚ ਤੁਸੀਂ ਕਹਿਣਾ ਵੀ ਉਦੋਂ ਗੁਰੀ ਬਾਈ ਦੀ ਮੰਨੀ ਹੁੰਦੀ, ਇੱਕ ਵਧੀਆ ਬ੍ਰਾਂਡ ਦੀ ਟਾਇਲ ਲਈ ਹੁੰਦੀ। ਮੈਂ ਇਹ ਨਹੀਂ ਕਹਿੰਦਾ ਵੀ ਇਕੱਲੇ ਕਜਾਰੀਏ ਦੀ ਟਾਇਲ ਲਓ, ਲਓ ਕਿਸੇ ਵੀ ਮਰਜ਼ੀ ਬ੍ਰਾਂਡ ਦੀ ਲਓ, ਪਰ ਬ੍ਰਾਂਡ ਦੀ ਟਾਇਲ ਲਓ। ਬਾਈ, ਆਹ ਡਿਜ਼ਾਈਨ ਕਿਆ ਗਿਆ ਵਾਲਪੇਪਰ ਨਾਲ ਦਾ?
ਇਹ ਵਾਲਪੇਪਰ ਵਾਲਾ ਡਿਜ਼ਾਈਨ ਹੈ ਜੀ। ਜਿਵੇਂ ਆਪਣੇ ਡਬਲ ਵਾਲ ਹਾਈਟ ਤੇ ਅੱਜ ਕੱਲ੍ਹ ਇਹ ਡਿਜ਼ਾਈਨ ਬਹੁਤ ਚੱਲਦੇ ਨੇ।
ਜੀ।
ਜਿਵੇਂ ਤੁਸੀਂ ਕਿਹਾ ਨਾ ਦੇਸੀ ਤੇ ਕਜ਼ਾਰੀਆ, ਮਤਲਬ ਬ੍ਰਾਂਡ ਦੇ ਵਿੱਚ ਕੀ ਫਰਕ ਹੈ।
ਠੀਕ ਹੈ ਜੀ।
ਹੁਣ ਤੁਸੀਂ ਦੇਸੀ ਟਾਇਲ ਅੱਜ ਲੈ ਲਈ, ਪੰਜ ਸਾਲਾਂ ਬਾਅਦ ਤੁਹਾਡੀ ਮੰਨ ਲਓ ਇੱਕ ਦਿਨ ਕਰੈਕ ਹੋ ਗਈ, ਤੁਹਾਨੂੰ ਮਿਲਦੀ ਨਹੀਂ। ਕਜ਼ਾਰੀਆ ਦੇ ਵਿੱਚ ਤਾਂ ਚਾਹੇ ਤੁਸੀਂ ਦਸ ਸਾਲਾਂ ਬਾਅਦ ਲੈ ਲਓ। ਉਸ ਤੋਂ ਬਾਅਦ ਜਿਹੜੀ ਕਜ਼ਾਰੀਆ ਦੀ ਗਲੇਜ਼ ਆ ਉੱਪਰਲੀ, ਉਹ ਇੰਪੋਰਟਡ ਗਲੇਜ਼ ਹੈ, ਉਹਦੀ ਗਲੇਜ਼ ਨੂੰ ਹੀ ਕੁਝ ਹੁੰਦਾ ਨਹੀਂ।
ਜੀ। ਠੀਕ ਹੈ ਜੀ।
ਹੁਣ ਜੇ ਕਜ਼ਾਰੀਆ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇੱਕ ਨੰਬਰ ਤੇ ਹੈ, ਕਿਸੇ ਗੱਲ ਕਰਕੇ ਹੀ ਹੈ।
ਬਿਲਕੁਲ ਜੀ।
ਅਗਲਾ ਰਿਟਨ ਦੇ ਵਿੱਚ ਲਿਖਦਾ ਵੀ ਇੰਡੀਆ ਦੀ ਨੰਬਰ ਇੱਕ ਕੰਪਨੀ ਹੈ।
ਠੀਕ ਹੈ ਜੀ। ਲਓ
ਨਹੀਂ ਹੋਰ ਕੋਈ ਦੁੱਕੀ ਤਿੱਕੀ ਕੰਪਨੀ ਕੋਈ ਲਿਖ ਕੇ ਦਿਖਾ ਦੇ।
ਜੀ, ਲਓ ਵੀ ਦੋਸਤੋ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਸਾਰੇ ਤਰ੍ਹਾਂ ਦੇ। ਤੇ ਸਭ ਤੋਂ ਵੱਡੀ ਗੱਲ, ਬਾਈ ਹੋਰਾਂ ਨੇ ਪ੍ਰੋਪਰ ਸੀਟਿੰਗ ਰੱਖੀ ਹੋਈ ਆ। ਤੁਸੀਂ ਆਪਦੀ ਫੈਮਿਲੀ ਨਾਲ ਆਉਣੇ, ਦੋਸਤਾਂ ਨਾਲ ਆਉਣੇ, ਬੈਠ ਕੇ ਆਰਾਮ ਨਾਲ ਜਿਵੇਂ ਸਿਨੇਮਾ ਦੇਖਦੇ ਹੁੰਦੇ ਆ, ਐਂ ਟਾਈਲਾਂ ਚੈੱਕ ਕਰ ਸਕਦੇ ਹੋ। ਪ੍ਰੋਪਰ ਇੱਕ ਇੱਕ ਚੀਜ਼ ਤੁਹਾਨੂੰ ਸਿਲੈਕਟ ਕਰਾ ਕੇ ਦੇਣਗੇ।
ਆਪਣੇ ਕੋਲ ਸਾਰੀਆਂ ਚੀਜ਼ਾਂ ਲਾਈਵ ਡਿਸਪਲੇ ਹੈ। ਹੁਣ ਜਿਵੇਂ ਆਹ ਚੀਜ਼ ਦੇਖੋ, ਆਹ ਸਾਰੇ ਵੁਡਨ ਦੇ ਕਨਸੈਪਟ ਹੋ ਗਏ ਜੀ, ਸਾਰੇ ਵੁਡਨ ਕਲਰਸ ਹੋ ਗਏ,
ਜੀ ਜੀ। ਲਓ ਵੀ ਦੋਸਤੋ।
ਸਾਰੇ ਬ੍ਰਾਂਡ ਦੇ ਵਿੱਚ ਹੈ ਜੀ, ਕੋਈ ਦੇਸੀ ਨਹੀਂ।
ਜੀ, ਕੀ ਬਾਤ ਹੈ।
ਆਹ ਦੇਖੋ ਜੀ,
ਬਾਈ, ਜੋ ਵੀ ਅੱਜ ਕੱਲ ਮਾਰਕੀਟ ਦੇ ਵਿੱਚ ਚੱਲ ਰਹੀਆਂ ਨੇ, ਸਾਰਾ ਕੁਝ ਮੈਨੂੰ ਲੱਗਦਾ ਇੱਕੋ ਛੱਤ ਥੱਲੇ ਮਿਲ ਜਾਊ।
ਆਪਣੇ ਕੋਲ ਇੱਕ ਛੱਤ ਥੱਲੇ ਤੁਹਾਨੂੰ ਸਟੋਨ ਕਲੈਡਿੰਗ, ਐਲੀਵੇਸ਼ਨ ਦੇ product, wooden tile, bathroom tile, granite south ਦਾ ਓਰੀਜਨਲ, ਪੂਰੀ ਫੁੱਲ ਗਾਰੰਟੀ ਦੇ ਨਾਲ, ਸਾਰਾ ਇੱਕ ਛੱਤ ਥੱਲੇ ਨੂੰ ਸਾਰਾ ਕੁਝ ਮਿਲੂਗਾ।
ਜੀ
ਹੁਣ ਜਿਵੇਂ ਆਹ ਵਾਲਪੇਪਰ ਵਾਲੇ ਨਵੇਂ ਡਿਜ਼ਾਈਨ ਨੇ,
ਜੀ,
ਤੁਸੀਂ ਟੱਚ ਕਰਕੇ ਦੇਖੋਗੇ, ਐਂ ਲੱਗੂ ਜਿਵੇਂ ਕਢਾਈ ਵਾਲਾ ਡਿਜ਼ਾਈਨ ਕੀਤਾ ਹੁੰਦਾ। ਟੱਚ ਕਰਕੇ ਦੇਖੋ।
ਕਿਆ ਕਿਆ ਬਾਤ ਹੈ ਜੀ, ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਨੇ। ਤੇ ਨੰਬਰ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਦੇਊਂਗਾ। ਬਾਈ, ਆਪਾਂ ਲੋਕੇਸ਼ਨ ਦੱਸ ਦਈਏ ਆਪਣੀ, ਹਰਦੇਵ ਮਾਰਬਲ ਮਾਨਸਾ ਪੈਂਦਾ ਕਿੱਥੇ?
ਆਪਣਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੀ ਕਜ਼ਾਰੀਆ ਟਾਈਲ ਦਾ ਸ਼ੋਰੂਮ ਹੈ ਜੀ, ਮਾਨਸਾ ਕੈਂਚੀਆਂ ਦੇ ਸੁਨਾਮ ਰੋਡ ਤੇ ਹੈ ਜੀ।
ਜੀ।
ਬਾਕੀ ਤੁਸੀਂ Google Maps ਤੇ ਹਰਦੇਵ ਮਾਰਬਲ ਭਰ ਦਿਓ, ਉਹ ਨਿਕਲੇਗਾ ਉੱਥੋਂ ਹੀ।
ਲਓ ਵੀ ਦੋਸਤੋ, ਇੱਕੋ ਛੱਤ ਥੱਲੇ ਤੁਹਾਡੇ ਸਾਰੇ ਘਰ ਦਾ ਟਾਈਲਾਂ ਦਾ, ਗ੍ਰੇਨਾਈਟ ਦਾ ਹੱਲ ਹੋ ਜਾਊਗਾ। ਨੰਬਰ ਮੈਂ ਸਕਰੀਨ ਤੇ ਦਿੱਤਾ, ਕਾਲ ਕਰਕੇ ਤੁਸੀਂ ਵੇਟ ਕਰ ਲਿਓ। ਤੇ ਖਾਸ ਕਰਕੇ ਐਨ ਆਰ I ਵੀਰਾਂ ਲਈ ਵੀ ਖੁਸ਼ਖਬਰੀ ਹੈ, ਜੇ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ, ਤੁਹਾਨੂੰ ਉੱਥੇ ਟਾਈਲ ਚਾਹੀਦੀ ਆ, ਬਾਈ ਹੋਰੀ ਬਾਹਰ ਵੀ ਭੇਜਦੇ ਨੇ ਤੇ ਲਗਭਗ ਦਸ ਤੋਂ ਬਾਰਾਂ ਕੰਟਰੀਆਂ ਦੇ ਵਿੱਚ ਇਹ ਤੋਂ ਪਹਿਲਾਂ ਭੇਜ ਚੁੱਕੇ ਨੇ।
ਹਾਂਜੀ ਹਾਂਜੀ ਉਹਦੇ ਆਪਣੇ ਕੋਲ ਵਿਦ ਮਟੀਰੀਅਲ, ਜਿਵੇਂ ਵੀ ਕਸਟਮਰ ਦੀ ਕੋਈ ਡਿਮਾਂਡ ਹੈ, ਆਪਾਂ ਉਹਨਾਂ ਹੀ ਕੰਟੇਨਰ ਭਰ ਕੇ ਉਹਨਾਂ ਦਾ ਉੱਥੇ ਪੋਰਟ ਤੇ ਡਿਲੀਵਰੀ ਦੇ ਦਾਂਗੇ ਆਪਾਂ ਨੂੰ।
ਜੀ ਤੇ ਜੀ, ਲਓ ਵੀ ਦੋਸਤੋ, ਨੰਬਰ ਸਕਰੀਨ ਤੇ, ਕਾਲ ਕਰਕੇ ਤੁਸੀਂ ਵੇਟ ਕਰ ਸਕਦੇ ਹੋ। ਧੰਨਵਾਦ ਦੋਸਤੋ।